So hello guys, welcome to my new vlog. ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਅੱਜ ਦਾ ਸਮਾਚਾਰ ਚੈੱਕ ਕਰੋ, ਅਸੀਂ ਬਣਾਉਣੇ ਕਿਆਰੀਆਂ। ਹੁਣ ਕਿਆਰੀਆਂ ਕੁਰੀਆਂ ਬਣਾਤੀਆਂ ਵਾ ਤੇ ਹੁਣ ਉਹ ਸਬਜ਼ੀ ਸਾਰੀ ਬੀਜਾਂਗੇ, ਸੁੱਟਾਂਗੇ, ਛੱਟਾ ਛੱਟਾ ਦੇਵਾਂਗੇ। ਤੇ ਬਸ ਹੁਣ ਇਹੋ ਕੰਮ ਹੈ ਵੀ ਪਾਣੀ ਪਹਿਲਾਂ ਪਾ ਲਈਏ ਸਾਰਿਆਂ 'ਚ, ਫੇਰ ਤੇ ਛੱਟਾ ਦੇਵਾਂਗੇ। ਹੁਣ ਕਿਆਰੀਆਂ ਕੁਰੀਆਂ ਬਣਾ ਕੇ ਹਟੇ ਹਾਂ ਜੀ। ਚਲੋ ਮਿਲਦੇ ਤੁਹਾਨੂੰ ਬਾਅਦ 'ਚ।
ਤੇ ਆਹ ਸਾਰੀਆਂ ਸਾਡੀਆਂ ਸਬਜ਼ੀਆਂ ਜਿਹੜੀਆਂ ਮਤਲਬ ਬੀਜਣੀਆਂ ਇਹਦੇ ਵਿੱਚ ਲਾਉਣੀਆਂ, ਮਤਲਬ ਆਹ ਪਾਲਕ ਆ, ਮੂਲੀਆਂ, ਗਾਜਰ, ਮੇਥੀ, ਸਰੋਂ, ਹੋਰ ਵੀ ਆ।
ਹਾਂ, ਮਿੱਟੀ ਪਾ ਕੇ ਮੈਂ ਪਾਣੀ ਨਿਕਲ
ਹਜੇ ਤੇ ਪਾਣੀ ਲਾਉਣ ਡਿਆ ਆ ਵੀ ਬੈਠਾ ਇੱਥੇ।
ਕਾਕਾ ਬੰਦ ਕਰਕੇ ਮੋਟਰ।
ਕਰਦਾ ਮੋਟਰ ਬੰਦ ਕਰ ਦਈਏ ਹੁਣ।
ਸੋ ਹੇ ਗਾਇਸ, ਜਿਵੇਂ ਤੁਸੀਂ ਵੇਖਿਆ ਸਵੇਰੇ ਅਸੀਂ ਮੈਂ ਵੀ ਸਬਜ਼ੀ ਸੁਬਜ਼ੀ ਲਾਉਂਦੇ ਹਾਂ। ਪਹਿਲਾਂ ਤੇ ਆਹ ਵੇਖੋ, ਉਹਦਾ ਫੁੱਲ ਬੀਜੇ ਨਾ ਅਸੀਂ, ਆਹ ਫੁੱਲ ਨਿੱਕੇ ਨਿੱਕੇ ਨਾ ਪੁੰਗਰ ਪਏ ਇਧਰੋਂ ਆ, ਉਹ ਗੈਂਦੇ ਦੇ ਵੀ ਆ, ਉਹ ਪਰਲੀ ਸਾਈਡ ਸਾਰੇ ਮੇਰੇ ਫੁੱਲ ਪੁੰਗਰ ਆਏ ਆ, ਮਤਲਬ ਉਹ ਉੱਠੇ ਆ। ਤੇ ਉਹ ਹੁਣ ਵੇਖਾਂਗੇ ਸਵੇਰੇ ਹਿਸਾਬ ਕਿਤਾਬ ਇਹਨਾਂ ਦਾ। ਤੇ ਆਹ ਵੇਖੋ ਇੱਧਰ ਸਵੇਰੇ ਡੈਂ ਕਿਆਰੀਆਂ ਬਣਾਉਣ, ਆ ਮਿੱਟੀ ਬਹਿ ਗਈ ਆ ਸਾਈਡ, ਚੱਲ ਕੋਈ ਨਹੀਂ, ਮੇਥੀ ਮੂਥੀ ਲਾਤੀ ਵਾ, ਸੈੱਟ ਹੋ ਜੂ ਆਪੇ ਹੀ। ਇੱਧਰ ਪਾਲਕ, ਇੱਧਰ ਮੇਥੀ, ਉਹ ਦੋ ਰਹਿਣ ਦੀਆਂ ਰੜੀ ਜਾਂਦਾ, ਇਹ ਭਲਕੇ ਕਰਾਂਗੇ ਇਹਨਾਂ ਨੂੰ, ਅੱਜ ਹਲੇ ਰਹਿਣ ਦਿੰਦੇ ਆ। ਫੇਰ ਕਰਨੀ ਪੈਂਦੀ ਤਾਂ ਠਾਂ ਮਿੱਟੀ ਕਰਨੀ ਪੈਂਦੀ, ਉਹਦਾ ਕਰਕੇ ਫਿਰ ਰਹਿਣ ਤੀ ਅਸੀਂ। ਤੇ ਇੱਧਰ ਚੈੱਕ ਕਰੋ ਬਿੱਲੀ ਤੇ ਬਲੂੰਗਾ ਉਹ ਲੁਕਿਆ ਇਹਦੇ ਵਿੱਚ, ਉਹ ਜਾਂਦਾ ਜੀ। ਹੁਣ ਸਾਡਾ ਪਲਾਨ ਇਦਾਂ ਵੀ ਹੁਣ ਜਾਂਦੇ ਮਾੜਾ ਜਿਹਾ ਅਸੀਂ ਨਹਿਰ ਤੇ, ਸਾਡੇ ਲਈ ਪੁਰਾਣੇ ਘਰਾੜ, ਉਦੋਂ ਪਿਛਲੀ ਵੀਡੀਓ 'ਚ ਸ਼ਾਇਦ ਮੈਂ ਕਿਹਾ ਹੋਵੇ ਵੀ ਜਿੱਥੇ ਚੱਲਦੀ ਸੀ ਚੱਕੀ ਚੁੱਕੀ ਘਰਾੜ ਘਰੂੜ, ਤੇ ਉਹ ਤੁਹਾਨੂੰ ਵਿਖਾ ਕੇ ਲਿਆਉਂਦੇ ਕਿੱਦਾਂ ਪਾਣੀ ਨਾਲ ਗਿੱਟਦੇ ਸੀ ਜਾਂ ਹੋਏ ਉਸ ਟਾਈਮ, ਜੇ ਤੇ ਹੋਏ ਉੱਥੇ ਤੇ ਫਿਰ ਵਿਖਾਊਂਗਾ। ਫਿਲਹਾਲ ਤੇ ਖੰਡਰ ਜਿਹਾ ਬਣਿਆ ਪਿਆ ਵਾ। ਚਲੋ ਚੱਲਦੇ ਹੁਣ ਆਪਾਂ, ਨਾਲ ਚੱਲਿਆ ਮੇਰੇ ਇੰਦਰ ਤੇ ਹੁਸਨਪ੍ਰੀਤ, ਤੇ ਚਲੋ ਚੱਲੀਏ।
ਹਾਂ, ਹੁਣ ਮਾਤਾ
ਸੋ ਗਾਇਸ, ਜਿਵੇਂ ਤੁਹਾਨੂੰ ਮੈਂ ਕਿਹਾ ਸੀ ਵੀ ਘਰਾਟਾਂ ਨਾਲ ਚੱਲੇ ਘੁੰਮਣ ਫਿਰਨ ਤੇ ਤੁਹਾਨੂੰ ਵਿਖਾਉਣਾ, ਤੇ ਉਹ ਚੀਜ਼ਾਂ ਦੇ ਵਿੱਚੀਆਂ ਵਿਖਾ, ਉਹ ਇੱਕ ਵੀਡੀਓ ਵੱਖਰੀ ਆ ਜਾਊਗੀ, ਠੀਕ ਹੈ, ਕਿਉਂਕਿ ਉਹ ਵੀਡੀਓ ਵਿੱਚ ਹੈ ਹੀ ਇੰਨਾ ਕੁ ਉਹੀ ਵਿਖਾਉਣ ਨੂੰ ਵੀ ਵੀਡੀਓ ਲੰਮੀ ਬਣਦੀ ਜਾਂਦੀ ਹੈ, ਇਹਦਾ ਕਰਕੇ ਅਸੀਂ ਹੁਣ ਚੱਲੇ ਆ। ਤੇ ਬਾਕੀ ਉਹ ਵੀਡੀਓ ਤੁਸੀਂ ਫੁੱਲ ਜਾ ਕੇ ਵੇਖ ਲਿਓ, ਉਹਦੇ ਵਿੱਚ ਅਸੀਂ ਵੀ ਗੱਲ ਕਹੀ ਚੈਲੰਜ ਦੀ, ਤੁਸੀਂ ਕਹੋਗੇ ਚੈਲੰਜ ਕਰਨਾ ਵਾ, ਚੈਲੰਜ ਵੀ ਕਰ ਦੇਵਾਂਗੇ ਹਾਂ ਓਵਰਨਾਈਟ ਦਾ, ਤੇ ਓਵਰਨਾਈਟ ਚੈਲੰਜ ਕਰਾਂਗੇ। ਬਾਕੀ ਤੁਸੀਂ ਉਹ ਵੀਡੀਓ ਜਾ ਕੇ ਜਿਹੜਾ ਅਸੀਂ ਕਿਹਾ ਇੱਕ ਸ਼ਾਰਟ ਵੇਖੋ, ਇੱਕ ਵੀਡੀਓ ਵੇਖੋ, 500 ਲਾਈਕ 50 ਕਮੈਂਟ ਪੂਰੇ ਕਰ ਦਿਓ, ਤੇ ਉਹਦੇ ਵਿੱਚ ਅਸੀਂ ਆਪਣਾ ਜਿਹੜਾ ਤੁਹਾਡਾ ਏਮ ਆ ਸਾਡਾ ਇਹ ਜਿਹੜਾ ਪੂਰਾ ਹੋ ਗਿਆ, ਫਿਰ ਅਸੀਂ ਓਵਰਨਾਈਟ ਦਾ ਚੈਲੰਜ ਕਰਨ ਦੀ ਤਿਆਰ ਆ। ਤੇ ਆਹ ਜਿਹੜੀ ਵੀਡੀਓ ਮਤਲਬ ਪਹਿਲੋਂ ਆ ਜਾਣੀ ਹੈ ਜਾਂ ਬਾਅਦ ਚ ਪਾ ਦਾਂਗੇ। ਤੇ ਬਾਕੀ ਉਹ ਜਿਹੜਾ ਘਰਾਟਾਂ ਵਾਲੀ ਵੀਡੀਓ ਜਿਹੜੀ ਕਹਿਣ ਨਾ ਜਿਵੇਂ, ਉਹ ਜਿਹੜੀ ਵੀਡੀਓ ਅਸੀਂ ਪਹਿਲਾਂ ਪਾ ਦਿੰਨੇ ਆ, ਤੇ ਤੁਸੀਂ ਉਹ ਤੋਂ ਜਾ ਕੇ ਫੁੱਲ ਵੀਡੀਓ ਬਸ ਉਸ ਲਈ ਬਣਾ ਦੇ, ਸੈਪਰੇਟ ਕਰਤੀ ਵੀਡੀਓ ਸਾਰੀ ਅਸੀਂ, ਉਹ ਵੀਡੀਓ ਵੱਖਰੀ ਇੱਕ ਵੀਡੀਓ ਬਣ ਜਾਊਗੀ ਸਾਰੀ ਉਹ ਜਗ੍ਹਾ ਦੀ। ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਬਸ 500 ਲਾਈਕ ਤੇ 50 ਕਮੈਂਟ ਸਾਡੇ ਕੰਪਲੀਟ ਕਰ ਦਿਓ, ਜਦੋਂ ਕੰਪਲੀਟ ਹੋ ਗਏ ਹਾਂ ਤੁਸੀਂ ਉਹ ਬਸ ਸਾਡਾ ਜਿਹੜਾ ਏਮ ਪੂਰਾ ਕਰ ਦਿਓ ਤੇ ਮਿਲਦੇ ਤੁਹਾਨੂੰ ਉਹ।
ਏਮ ਕਰ ਦੋ ਪੂਰਾ, ਚੈਲੰਜ ਦੀ ਵੀਡੀਓ ਤੁਹਾਨੂੰ ਆ ਜਾਊਗੀ।
ਤੇ ਹੁਣ ਮੈਂ ਅੱਜ ਦਾ ਜਿਹੜਾ ਵਲੌਗ ਆ ਏਮ ਘਰ ਜਾ ਕੇ ਬਾਕੀ ਕੰਟੀਨਿਊ ਕਰਦਾ ਵਾਂ, ਤੇ ਬਾਕੀ ਇਹ ਜਿਹੜੀ ਵੀਡੀਓ ਇੱਥੋਂ ਦੀ ਇਹ ਕੰਪਲੀਟ ਤੁਹਾਨੂੰ ਮਿਲ ਜੂਗੀ ਵੱਖਰੀ, ਠੀਕ ਹੈ।
ਹਾਂ, ਕੋਈ ਏਮ ਪੂਰਾ ਕਰੋ, ਅਸੀਂ ਚੈਲੰਜ ਕਰਦੇ ਆ।
ਹਾਂ, ਤੁਸੀਂ ਸਾਡਾ ਏਮ ਪੂਰਾ ਕਰੋ ਲਾਈਕ ਤੇ ਕਮੈਂਟ ਦਾ ਜਿਹੜਾ ਤੁਹਾਨੂੰ ਦੱਸਿਆ ਵਾ। ਤੇ ਚਲੋ ਮਿਲਦੇ ਚੈਲੰਜ, ਤੇ ਮਿਲਦੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ।
ਹਾਂ, ਤੇ ਉਹ ਜੇ ਕਰੋਗੇ ਤਾਂ ਅਸੀਂ ਕਰਾਂਗੇ ਚੈਲੰਜ, ਠੀਕ ਹੈ।
ਹੁਣ ਤੱਕ ਬਾਕੀ ਦਾ ਵਲੌਗ ਘਰ ਜਾ ਕੇ ਕੰਟੀਨਿਊ ਕਰਦੇ ਹਾਂ। ਜਿਵੇਂ ਤੁਹਾਨੂੰ ਮੈਂ ਦੂਜੀ ਵੀਡੀਓ ਵਿੱਚ ਤੁਸੀਂ ਵੇਖਿਆ ਹੋਣਾ, ਵਿਖਾ ਦੱਸਿਆ ਤੁਹਾਨੂੰ ਨਹਿਰ ਬਾਰੇ ਵੀ ਨਹਿਰ 'ਚੋਂ ਪਾਣੀ ਜਾਂਦਾ ਸੀ, ਤੁਹਾਨੂੰ ਦੱਸਦਾ ਹਾਂ।
ਉਹਨਾਂ ਨਹਿਰ ਹੁਣੇ ਹੁਣੇ ਆਈ ਆ, ਹੁਣੇ ਹੁਣੇ ਆਈ ਆ। ਪਹਿਲਾਂ ਅਸੀਂ ਹੁਣੇ ਵੀਡੀਓ ਬਣਾਈ, ਪਹਿਲਾਂ ਨਹੀਂ ਸੀ ਆਉਣ ਦੀ, ਨਹਿਰ ਸੁੱਕੀ, ਹੁਣੇ ਹੁਣੇ ਪਾਣੀ ਛੱਡਿਆ ਨਹਿਰ ਦੇ ਵਿੱਚ।
ਪਾਣੀ ਇੱਕਦਮ ਹੀ ਆਇਆ ਵਾ ਉਹ।
ਹੁਣ ਤੇ ਸੁੱਕੀ ਐ, ਪਹਿਲਾਂ ਕੱਲ ਵੀ ਸੁੱਕੀ ਸੀ, ਜਦ ਕੱਲ ਵੀਡੀਓ ਪਿੰਡ ਦੇ ਰੇਡੀਓ ਵਾਲਾ ਨਹੀਂ ਬਣਾਈ ਮੈਂ, ਹਾਸਿਆਂ ਵਾਲੀ ਵੀਡੀਓ ਕਮੇਡੀ ਉਹਨਾਂ ਨਾਲ।
ਉਹ ਯਾਰ ਹੁਣੇ ਸੁੱਕੀ ਜਦੋਂ ਆਪਾਂ ਉਧਰੋਂ ਵੀਡੀਓ ਬਣਾ ਕੇ ਆਏ ਆ।
ਸੋ ਗਾਇਸ, ਤੁਹਾਨੂੰ ਮੈਂ ਵਿਖਾਉਣਾ ਜਿਹੜਾ ਪਾਣੀ ਜਾਂਦਾ ਸੀ ਨਾ, ਤੁਸੀਂ ਮੇਰੀ ਪਹਿਲੀ ਵੀਡੀਓ ਦੱਸਿਆ ਤੁਹਾਨੂੰ ਸਾਰੀ ਡਿਟੇਲ ਮੈਂ ਘਰਾਟਾਂ ਦੀ। ਉਹ ਉੱਥੋਂ ਨਿਕਲਦੀ ਸੀ ਨਹਿਰ, ਉੱਥੋਂ ਨਹਿਰ ਨਿਕਲ ਕੇ ਵਿੱਚ ਵਿੱਚ ਪਰੇ ਨੂੰ ਜਾਂਦਾ ਸੀ ਪਾਣੀ ਉਧਰ। ਤੇ ਚਲੋ ਆ ਵੇਖੋ ਨਹਿਰ ਆ ਗਈ, ਇੱਕਦਮ ਹੀ ਨਹਿਰ ਆ ਗਈ। ਪਹਿਲਾਂ ਨਹਿਰ ਬੰਦ ਸੀ, ਮੈਂ ਵੀ ਵਿਖਾਈ ਅੱਗੇ ਨਹਿਰ ਸੁੱਕੀ ਪਈ ਆ, ਉਸ ਵਿਖਾਉਣਾ ਤੁਹਾਨੂੰ ਮੈਂ ਦੂਜੀ ਵੀਡੀਓ ਵਿੱਚ ਵੇਖਿਓ। ਉਦੋਂ ਦੂਜੀ ਵੀਡੀਓ ਵਿੱਚ ਵੀ ਨਹਿਰ ਸੁੱਕੀ ਪਈ ਤੇ ਹੁਣ ਇੱਕਦਮ ਨਹਿਰ ਆ ਗਈ ਆ। ਬਾਕੀ ਅੱਜ ਦਾ ਵਲੌਗ ਇਦਾਂ ਬਸ ਕੰਟੀਨਿਊ ਕਰਦੇ ਆਂ। ਬਾਕੀ ਤੁਹਾਨੂੰ ਦੂਜੀ ਵੀਡੀਓ ਮੇਰੀ ਇਹ ਵੇਖ ਲਓ ਜਾ ਕੇ, ਸਾਰੀ ਡਿਟੇਲ ਦੇ ਵਿੱਚ ਦੱਸਿਆ ਤੁਹਾਨੂੰ ਉਹ ਜਗ੍ਹਾ ਬਾਰੇ। ਸੋ ਗਾਇਸ, ਹੁਣ ਬਣਾਉਣਾ ਹੈ ਮੈਗੀ। ਆ ਵੇਖੋ, 2 ਮਿੰਟ ਮੇ ਰੈਡੀ ਹੋ ਗਈ ਸਾਡੀ ਮੈਗੀ।
2 ਮਿੰਟ ਕੀ, 5 ਮਿੰਟ ਤੇ ਗੰਢੇ ਭੁੰਨਣ ਲੱਗ ਗਏ, 10 ਮਿੰਟ, 4-5 ਮਿੰਟ ਮੈਨੂੰ ਕੱਟ ਦੇਣ ਲੱਗ ਗਏ ਉਹਨੂੰ।
ਹਾਂ, ਮਤਲਬ ਵੀ ਗੰਢੇ ਗੁੰਡੇ ਭੁੰਨ ਲਏ ਆ ਇਹਦੇ ਵਿੱਚ ਤੇ ਬਾਕੀ ਹੁਣ ਮੈਗੀ ਵਿੱਚ ਪਾਉਂਦੇ ਆ, ਬਣੂਗੀ ਤੇ ਫੇਰ ਖਾਵਾਂਗੇ।
ਬਣੂਗੀ ਤੇ ਖਾਵਾਂ, ਕੱਚੀ ਥੋੜੀ।
ਸੋ ਗਾਇਸ, ਮੈਗੀ ਬਣ ਕੇ ਹੋ ਗਈ ਰੈਡੀ ਤੇ ਬਣਾਈ ਹੈ ਇੰਦਰ ਨੇ ਇਹ, ਤੇ ਹੁਣ ਖਾਣੇ ਮੈਗੀ ਦੁਪਹਿਰੇ। ਸੋ ਹੇ ਗਾਇਸ, ਹੁਣ ਹੋ ਗਈਆਂ ਸ਼ਾਮਾਂ ਤੇ ਨਹਾ ਨੂੰ ਕੇ ਫਰੈਸ਼ ਹੋ ਗਏ ਆ ਤੇ ਹੁਸਨ ਵੀ ਆ ਗਿਆ, ਨਹਾ ਨੂੰ ਕੇ ਫਰੈਸ਼ ਹੋ ਗਏ। ਜਿਵੇਂ ਤੁਸੀਂ ਵੇਖਿਆ ਅੱਜ ਅਸੀਂ ਗਏ ਹਾਂ ਮਤਲਬ ਵੀ ਉੱਥੇ ਪੁਰਾਣੇ ਉਹ ਘਰਾਟਾਂ ਦੇ ਲਾਗੇ ਪੁਰਾਣੀ ਚੱਕੀ ਜਿੱਥੇ ਚੱਲਦੀ, ਖਤਰਨਾਕ ਜਗ੍ਹਾ ਜਿਹਨੂੰ ਅਸੀਂ ਕਹਿਣ ਹਾਂ। ਤੇ ਬਾਕੀ ਕੋਈ ਨਹੀਂ, ਉਹ ਵਲੌਗ ਮੇਰਾ ਪਹਿਲੋਂ ਆਣਾ ਵਲੌਗ ਤੋਂ, ਤੁਸੀਂ ਉਹ ਵੇਖ ਲਿਓ ਵਲੌਗ ਜਾ ਕੇ ਪੂਰਾ, ਜੇ ਨਹੀਂ ਵੇਖਿਆ ਤੇ ਪੂਰਾ ਵੇਖ ਲਿਓ ਜਾ ਕੇ ਵਲੌਗ, ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖ ਪੈਣਾ ਵਾ। ਬਾਕੀ ਇਹ ਵਲੌਗ ਦੇ ਵਿੱਚ ਥੋੜੀ ਬਹੁਤ ਕਲਿੱਪ ਹੋਊਗੀ ਉਹਦੀ ਤੇ ਕੋਈ ਗੱਲ ਨਹੀਂ। ਹੁਣ ਤੁਰਦੇ ਫਿਰਦੇ ਆ ਤੇ ਵਲੌਗ ਕਰਦੇ ਆ ਕੰਟੀਨਿਊ। ਤੇ ਚਲੋ ਵੇਖਦੇ ਕੀ ਐਕਟੀਵਿਟੀ ਹੁੰਦੀ ਆ, ਕੀ ਕਰਦੇ ਆ ਬਾਹਰ। ਫਿਲਹਾਲ ਤਾਂ ਇੰਦਰ ਵੀ ਨਹਾ ਕੇ ਹਟਿਆ ਵਾ ਤੇ ਹੁਸਨ ਵੀ ਆ ਗਿਆ ਵਾ, ਤੇ ਜਾਂਦੇ ਆ ਬਾਹਰ ਤੁਰ ਫਿਰ ਕੇ ਗੱਲਾਂ ਬਾਤਾਂ ਮਾਰਦੇ ਚਾਰ। ਤੇ ਆਹ ਲਾਈ ਸਵੇਰ ਦੀ ਸਬਜ਼ੀ ਤੁਹਾਨੂੰ ਵਿਖਾਇਆ ਸੀ ਸਵੇਰੇ ਮੈਂ, ਬਸ ਉਹ ਭਲਕੇ ਇੱਧਰ ਲਾ ਦਾਂਗੇ। ਚਲੋ ਮਿਲਦੇ ਤੁਹਾਨੂੰ। ਸੋ ਗਾਇਸ, ਹੁਣ ਜਾਂਦੇ ਆ ਦੁੱਧ ਲੈਣ ਤੇ ਮੋਟਰਸਾਈਕਲ ਤੇ ਪਹਿਲਾਂ ਕੱਢਿਆ ਸੀ ਇੰਦਰ ਨੇ। ਤੇ ਜਿਵੇਂ ਤੁਹਾਨੂੰ ਸਵੇਰੇ ਵਿਖਾਉਣਾ ਨਹਿਰ ਘੱਟ ਆਉਂਦੀ ਹੁਣ ਤੇ ਪੂਰੀ ਫੁੱਲ ਨਹਿਰ ਆਉਣ ਡਿਆ ਵੀ। ਹੋ ਸਕਦਾ ਇੰਦਰ ਨੇ ਕਲਿੱਪ ਲਈ ਹੋਣੀ, ਉਹ ਪਾ ਦਾਂਗੇ ਵਿੱਚ। ਓਕੇ, ਤੇ ਵੇਖਿਓ ਤੁਸੀਂ ਕਿੰਨੀ ਨਹਿਰ, ਸਵੇਰੇ ਮਾਸਾ ਵੀ ਨਹੀਂ ਹੈਗਾ ਪਾਣੀ, ਥੋੜਾ ਬਹੁਤ ਹੀ ਉਦਾਂ ਹੀ ਖਲੋਤਾ ਸੀ ਜਿਹੜਾ, ਹੁਣ ਪੂਰੀ ਫੁੱਲ ਨਹਿਰ ਆਉਣ ਡਈ ਐ ਇਸ ਟਾਈਮ। ਚਲੋ ਚੱਲਦੇ ਆਪਾਂ ਦੁੱਧ ਲੈਣ, ਇੰਦਰ ਬਾਹਰ ਖਲੋਤਾ, ਤੁਹਾਨੂੰ ਬਾਹਰੋਂ ਹੀ ਫੜਦੇ ਨਾਲ। ਸੋ ਗਾਇਸ, ਹੁਣ ਜਾਣਾ ਦੁੱਧ ਲੈਣ। ਇਹ ਡਿਆ ਵਾ ਮਤਲਬ ਵੀ ਆਪਣੇ ਆਈਡੀ ਊਡੀ ਦੇਣ ਡਿਆ ਉਹਨੂੰ ਵਲੌਗ ਬਾਰੇ ਕਿ ਵਲੌਗ ਕਿੱਦਾਂ ਬਣਾਉਣਾ ਵਾ, ਕਿੱਦਾਂ ਨਹੀਂ ਕਰਨਾ। ਮਤਲਬ ਵੀ ਹੁਸਨ ਡਿਆ ਵਾ ਉਹਨੂੰ ਦੇਣ ਆਈਡੀਆ ਉਹਦੇ।
ਹਾਂ ਨਾ ਕੋਈ ਕੰਧ ਨਾ ਮਾਰ ਦੂੰ।
ਕੰਧ 'ਚ ਕੀ ਅੱਗ ਗਾੜੀ ਵੀ ਆ ਗਈ ਤੇ ਅਸੀਂ ਜਾਣ ਨਹੀਂ ਲਓ।
ਗੱਡੀ ਰੋਕ ਲਾ ਸਾਈਡ ਮਾਮਾ ਜਾ।
ਸੋ ਗਾਇਸ, ਇੰਦਰ ਗਿਆ ਅੰਦਰ ਦੁੱਧ ਲੈਣਾ ਹੋਵੇ। ਸੋ ਗਾਇਸ, ਹੁਣ ਖਾਂਦੇ ਗੋਲ ਗੱਪੇ ਵੀਰ ਕੋਲੋਂ, ਗੋਲ ਗੱਪਿਆਂ ਵਾਲਾ ਵੀਰ ਆ। ਆਏ ਹਾਂ ਅਸੀਂ ਪਤਾ ਲੈਣ ਆਏ ਹਾਂ ਮਾਤਾ ਦੇ ਚੱਕਰਾਂ ਦਾ ਤੇ ਉਹ ਗੋਲੀਆਂ ਲੈਣ ਆਏ ਹਾਂ ਮੈਡੀਸਨ ਤੇ ਗੋਲ ਗੱਪੇ ਆ ਵੀਰ ਕੋ।
ਚੇਤਾ ਆਉਂਦਾ ਨਾ ਵੀਰ ਸਕੂਲੇ ਜਾਂਦੇ ਆ।
ਪਿੰਡ ਹੀ ਅੱਡੇ ਵਾਧੂ ਦੁਕਾਨਾਂ ਗੋਲ ਗੱਪੇ ਆ, ਬਰਗਰ, ਨਿਊਡਲ ਵਗੈਰਾ।
ਗੋਲਗੱਪੇ ਦੇ ਦੇ।
ਨਾਲ ਇੰਦਰ, ਹੁਸਨ ਤੇ ਮੈਂ ਤਿੰਨੇ ਜਣੇ ਹੈਂ।
ਕੈਮਰੇ 'ਚ ਤੇਲ ਜਿਹਾ ਚਮਕਦਾ ਹੋਣਾ ਮੱਸਾ ਮੱਸਾ ਤੇ
ਪਰ ਗੋਲ ਗੱਪੇ ਖਾਣ 'ਚ ਮਜ਼ਾ ਆਉਂਦਾ।
ਤੇ ਹੋਰ ਕੀ ਕਹਿੰਦੇ ਵਾ?
ਦੇਸੀ ਘਿਓ ਤੇਲ ਲਾਇਆ ਉਹਦਾ ਦੇਸੀ।
ਗੋਲ ਗੱਪੇ ਖਾਣ 'ਚ ਵੀ ਮਜ਼ਾ ਆਉਂਦਾ।
ਚਲੋ ਖਾਂਦੇ ਹੁਣ ਆਪਾਂ ਗੋਲ ਗੱਪੇ।
ਸੋ ਗਾਇਸ, ਆਏ ਦੇ ਹਾਂ ਦੁੱਧ ਲੈਣ, ਦੁੱਧ ਵੀ ਲੈ ਲਿਆ ਤੇ ਮੰਮੀ ਨੇ ਗੋਲੀਆਂ ਲੈਣੀਆਂ, ਚੱਕਰ ਆਉਂਦੇ ਜਿਹੜੇ ਉਹਨਾਂ ਨੂੰ ਉਰਲੀ, ਤੇ ਦੁੱਧ ਲੈਣ ਦੇ ਬਜਾਏ ਅਸੀਂ ਗੋਲ ਗੱਪੇ ਖਾਣ ਡਏ ਤੇ ਗੋਲ ਗੱਪੇ ਖਾ ਲਏ। ਹੁਣ ਜਾਂਦੇ ਘਰੇ।
ਮੈਂ ਦੁੱਧ ਲੈਣ ਦੀ ਬਜਾਏ ਨਹੀਂ, ਦੁੱਧ ਵੀ ਲਿਆ ਆ।
ਚਾਬੀ ਦੁੱਧ ਵੀ ਲੈ ਲਿਆ ਵਾ, ਚਾਬੀ
ਹਾਂ, ਚਾਬੀ ਆਵੇ ਮੇਰੇ ਕੋਲ ਹੀ ਆ।
ਚਾਬੀ ਤੇ ਚੱਲੀ ਗਈ। ਹੁਣ ਅਸੀਂ ਆਏ ਬਾਹਰਲੇ ਗੁਰਦੁਆਰੇ, ਬਾਹਰਲਾ ਗੁਰਦੁਆਰਾ ਜਿਹੜਾ ਨਹਿਰ ਵਾਲੀ ਸਾਈਡ ਤੇ।
ਕਰਕੇ ਫਿੱਟ ਘੁਮਾ ਦੇ ਵੀ।
ਹੁਣ ਇੱਕ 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 ਸਟੈਂਡ ਤੇ ਨਹੀਂ ਘੁਮਾਉਣਾ, ਆਪਾਂ ਇੱਧਰ ਲੈ ਜਾਣਾ ਆ। ਹੁਣ ਪੈ ਗਈ ਆਦਤ ਵਲੌਗ ਬਣਾਉਣ ਦੀ, ਹੈਂ, ਬਾਹਰ ਬਾਹਰ ਜਾਂਦੇ
ਕਹਿ ਦੀ ਜਾਣਾ ਉਹ ਇੱਧਰ ਦੀ ਐਵੇਂ ਜਵਾਕ ਜਿਹੇ ਬੜੇ ਗਲੀਆਂ 'ਚ ਹੁੰਦੇ ਬਾਜ ਅੱਗੇ ਚੜ ਜੂਗੇ।
ਐਵੇਂ ਨਾ। ਸਹੀ ਗੱਲ ਆ। ਚਲੋ ਜੀ,
ਆਹ ਨਾਲ ਹੈ ਵੀ ਨਹਿਰ ਆਪਣੇ ਕਿ ਨਹੀਂ ਯਾਰ?
ਚਲ ਆ ਓਏ, ਚਲੋ ਠੀਕ ਹੈ, ਜਾਂਦੇ ਆ, ਬਾਕੀ ਦੇ ਘਰ ਜਾ ਕਰਦੇ ਕੰਟੀਨਿਊ।
ਆੜ ਦੁੱਧ ਮਗਰ ਬਹਿਣਾ।
ਗਾਇਸ, ਹੁਣ ਆਏ ਅਸੀਂ ਬਾਹਰ ਤੁਰਨ ਫਿਰਨ, ਮਤਲਬ ਵੀ ਸੈਰ ਸੁਰ ਕਰਨਾ ਹੈ, ਮੈਂ, ਇੰਦਰ ਤੇ ਡੈਡੀ। ਤੇ ਬਾਕੀ ਤੁਸੀਂ ਅੱਜ ਵੇਖਿਆ ਜਿਵੇਂ ਅਸੀਂ ਗਏ ਇੱਥੇ ਘਰਾਟਾਂ ਤੇ, ਪੁਰਾਣੀ ਚੱਕੀ ਵਿਖਾਈ, ਤੇ ਬਸ ਉਹ ਕੋਈ ਅੱਜ ਦੇ ਵਿੱਚ ਤੇ ਬਾਕੀ ਥੋੜਾ ਬਹੁਤ ਵਲੌਗ ਉਹਦਾ ਬਣਾਇਆ ਵੀ ਚੱਕੀ ਵਾਲਾ ਜਿਹੜਾ ਵਲੌਗ ਆਪਣਾ ਮੇਰੇ ਵੀ ਆਹ ਵਲੌਗ ਤੋਂ ਪਹਿਲਾਂ ਆ ਜਾਣਾ ਵਾ। ਤੁਸੀਂ ਵਲੌਗ ਜੇ ਨਹੀਂ ਵੇਖਿਆ, ਜਾ ਕੇ ਵੇਖ ਲਿਓ। ਤੇ ਕੋਈ ਗੱਲ ਨਹੀਂ, ਬਸ ਅੱਜ ਦਾ ਵਲੌਗ ਇਹੋ ਹੀ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।